ਐਤਵਾਰ ਦਾ ਦਿਨ ਪਿੰਡ ਜਲਦੀ ਨਾਲ ਤੇ ਸਮੇਂ ਸਿਰ ਪਹੁੰਚਣ ਦਾ ਕਰਕੇ ਮੇਲਾ ਸਿੰਘ ਅੱਜ ਬਹੁਤ ਤੜਕੇ ਹੀ ਉੱਠ ਖੜੋਤਾ। ਆਪਣਾ ਕੰਮ ਦਾ ਸਮਾਨ ਤੇ ਲੋੜੀਂਦੀਆਂ ਚੀਜ਼ਾਂ ਨਾਲ ਲੈ ਕੇ ਘਰੋਂ ਜਲੰਧਰ ਬੱਸ ਸਟੈਂਡ ਨੂੰ ਨਿਕਲ ਤੁਰਿਆ। ਅੱਜ ਮੌਸਮ ਬਹੁਤ ਹੀ ਬੇਚਿੱਤਾ ਸੀ। ਸਾਰੇ ਪਾਸੇ ਭੱਲ ਚੜ੍ਹੀ ਹੋਈ ਸੀ। ਕੋਈ ਵੀ ਵਿਅਕਤੀ ਮੋਟਰਸਾਈਕਲ ਤੇ ਸਵਾਰ ਨਜ਼ਰੀ ਪੈਂਦਾ ਤਾਂ ਇਦਾਂ ਲੱਗਦਾ ਜਿੱਦਾਂ ਕੋਈ ਬਾਂਦਰ ਮੂੰਹ ਤੇ ਘੱਟਾ ਮਲਿਆ ਸਾਹਮਣਿਓਂ ਨਿਕਲਿਆ। ਹਰ ਪਾਸੇ ਲੋਕਾਂ ਦਾ ਇਹੀ ਹਾਲ ਸੀ। ਸਭ ਲੋਕਾਂ ਨੂੰ ਬਾਰਿਸ਼ ਪੈਣ ਦਾ ਚਾਅ ਤੇ ਇੰਤਜ਼ਾਰ ਸੀ। ਮੇਲਾ ਸਿੰਘ ਨਾਭੀ ਰੰਗ ਵਾਲੀ ਪੱਗ ਬੰਨ੍ਹ ਕੇ, ਵਧੀਆ ਪੈਂਟ ਕਮੀਜ਼ ਪਾ ਕੇ, ਹੱਥ ਵਿੱਚ ਝੋਲਾ ਫੜੀ ਬੱਸ ਦਾ ਇੰਤਜ਼ਾਰ ਕਰ ਰਿਹਾ ਸੀ। ਉਸ ਨੂੰ ਇੰਤਜ਼ਾਰ ਕਰਦੇ ਪੂਰੇ 10-15 ਮਿੰਟਾਂ ਬਾਅਦ ਉਸ ਨੂੰ ਉਸਦੇ ਪਿੰਡ ਦੀ ਬੱਸ ਮਿਲੀ। ਰੋਡਵੇਜ਼ ਬੱਸ ਖੜ-ਖੜ ਕਰਦੀ ਉਸਦੇ ਕੋਲ ਆ ਕੇ ਰੁਕੀ। ਬੱਸ ਦੀ ਹਾਲਾਤ ਇਦਾਂ ਸੀ ਜਿੱਦਾਂ ਕੋਈ 100 ਸਾਲ ਪੁਰਾਣਾ ਟੁੱਟਿਆ ਹੋਇਆ ਖੰਡਰ ਹੋਵੇ। ਬੱਸ ਦੇ ਰੁਕਦਿਆਂ ਹੀ ਬੱਸ ਸਟੈਂਡ ਤੇ ਖੜੀਆਂ ਸਾਰੀਆਂ ਸਵਾਰੀਆਂ ਬੱਸ ਨੂੰ ਇਦਾਂ ਟੁੱਟ ਕੇ ਪੈ ਗਈਆਂ ਜਿੱਦਾਂ ਮਧੂ ਮੱਖੀਆਂ ਦੇ ਛੱਤੇ ਨੂੰ ਕਿਸੇ ਨੇ ਛੇੜ ਦਿੱਤਾ ਹੋਏ ਤੇ ਉਹ ਗੁੱਸੇ ਵਿੱਚ ਆਈਆਂ ਉਸ ਵਿਅਕਤੀ ਉੱਤੇ ਆਪਣੇ ਜ਼ਹਿਰੀਲੇ ਡੰਗਾਂ ਦਾ ਹਮਲਾ ਬੋਲ ਦੇਣ। ਇਸ ਸਵਾਰੀਆਂ ਦੀ ਭੀੜ ਵਿੱਚੋਂ ਕਿਸੇ ਤਰ੍ਹਾਂ ਨਿਕਲ ਨੁਕਲ ਕੇ ਮੇਲਾ ਸਿੰਘ ਨੇ ਆਪਣੀ ਸੀਟ ਮੱਲ ਲਈ। ਸਾਰੀਆਂ ਸਵਾਰੀਆਂ ਜੋ ਬੱਸ ਸਟੈਂਡ ਖੜੀਆਂ ਸੀ, ਉਹ ਬੱਸ ਅੰਦਰ ਇੱਕ ਦੂਜੇ ਨਾਲ ਪੂਰੀ ਤਰ੍ਹਾਂ ਇਦਾਂ ਚਿਪਕ ਗਈਆਂ ਜਿੱਦਾਂ ਚੁੰਬਕ ਨਾਲ ਲੋਹਾ। ਬੱਸ ਪੂਰੀ ਤਰ੍ਹਾਂ ਇਦਾਂ ਭਰੀ ਹੋਈ ਸੀ ਜਿੱਦਾਂ ਤੂੜੀ ਵਾਲਾ ਕਮਰਾ। ਹਰ ਇੱਕ ਵਿਅਕਤੀ ਇੱਕ ਦੂਜੇ ਨੂੰ ਧੱਕਦਾ ਹੋਇਆ ਬੋਲ ਰਿਹਾ ਸੀ, ਯਾਰ ਮਾਸਾ ਗਾਂਹ ਹੋ ਤੇ ਹੋਵਾਂ, ਪੈਰ ਰੱਖਣ ਨੂੰ ਤੇ ਥਾਂ ਨਹੀਂ। ਅੱਗੇ ਦੂਜਾ ਵਿਅਕਤੀ ਜਵਾਬ ਦਿੰਦਾ ਬੋਲਦਾ, ਵੇ ਕੰਡਕਟਰਾ, ਬੱਸ ਤੋਰ ਲੈ, ਹੁਣ ਹੋਰ ਕਿੰਨੀ ਕੁ ਭਰਨੀ ਆ, ਛੱਤ ਤੇ ਚੜਾਉਣੀਆਂ ਸਵਾਰੀਆਂ। ਇੱਕ ਮੋਟੀ ਤਾਜ਼ੀ ਬੀਬੀ ਦੋ ਸਵਾਰੀਆਂ ਵਾਲੀ ਸੀਟ ਨੂੰ ਇਕੱਲੀ ਮੱਲੀ ਬੈਠੀ ਬੋਲੀ, ਤੋਰ ਲੈਂਦਾ ਬੀਬੀ, ਤੈਨੂੰ ਜ਼ਿਆਦਾ ਕਾਹਲੀ ਆ, ਕੱਲੀ ਦੋ ਸਵਾਰੀਆਂ ਦੀ ਸੀਟ ਮੱਲ ਕੇ ਬੈਠੀ ਆ, ਕਿਸੇ ਨੂੰ ਨਾਲ ਹੀ ਬਿਠਾ ਲਾ। ਕੰਡਕਟਰ ਅੱਗੋਂ ਬੀਬੀ ਨੂੰ ਟਿੱਚਰ ਕਰਦਾ ਹੋਇਆ ਬੋਲਿਆ। ਸਵਾਰੀਆਂ ਪੂਰੀ ਤਰ੍ਹਾਂ ਕਲਪੀਆਂ ਪਈਆਂ ਗਾਲਾਂ ਕੱਢ ਰਹੀਆਂ ਸਨ, ਪਰ ਡਰਾਈਵਰ ਤੇ ਕੰਡਕਟਰ ਨੂੰ ਇਸ ਦੀ ਕੋਈ ਪਰਵਾਹ ਨਾ ਹੋਈ। ਮਾਂ ਦੇ ਐਸੇ ਜਾਏ ਢੀਠ ਬੱਸ ਪੂਰੀ ਉੱਤੋਂ ਤੱਕ ਲੱਦ ਕੇ ਤੋਰੀ। ਬੱਸ ਤੁਰਨ ਕਰਕੇ ਮੇਲਾ ਸਿੰਘ ਨੇ ਥੋੜੀ ਰਾਹਤ ਮਹਿਸੂਸ ਕੀਤੀ। ਏਦਾਂ ਹੀ ਚੱਲਦੀ ਬੱਸ ਵਿੱਚ ਤਾਕੀਆਂ ਥਾਣੀ ਠੰਡੀ ਠੰਡੀ ਹਵਾ ਅੰਦਰ ਆਈ। ਸਭ ਨੂੰ ਸੁੱਖ ਦਾ ਸਾਹ ਆਇਆ ਕਿ ਸ਼ੁਕਰ ਆ ਕਿਤੇ। ਬੱਸ ਦੀ ਰਫ਼ਤਾਰ ਕੁਝ ਜ਼ਿਆਦਾ ਹੀ ਤੇਜ਼ ਹੋਣ ਕਰਕੇ ਸਵਾਰੀਆਂ ਬੱਸ ਵਿੱਚ ਇਸ ਤਰ੍ਹਾਂ ਝੂਲ ਰਹੀਆਂ ਸਨ ਜਿੱਦਾਂ ਹਨੇਰੀ ਵਿੱਚ ਝੂਲਦੀਆਂ ਫਸਲਾਂ। ਬੱਸ ਜ਼ੋਰ ਦੀ ਖੱਡੇ ਵਿੱਚ ਵੱਜਣ ਕਰਕੇ ਸਾਰੀਆਂ ਸਵਾਰੀਆਂ ਫੁੱਟਬਾਲ ਵਾਂਗੂ ਉਤਾਂਹ ਨੂੰ ਬੁੜਕੀਆਂ। ਬੱਸ ਖੱਡੇ ਵਿੱਚ ਵੱਜਣ ਦਾ ਕਰਕੇ ਡਰਾਈਵਰ ਨੇ ਬੱਸ ਦੀ ਰਫ਼ਤਾਰ ਹੌਲੀ ਕਰਨ ਲਈ ਯਕਦਮ ਬ੍ਰੇਕ ਮਾਰੀ। ਦੁਬਾਰਾ ਫੇਰ ਸਾਰੀਆਂ ਸਵਾਰੀਆਂ ਅੱਗੇ ਨੂੰ ਉਲਰ ਗਈਆਂ। ਸਵਾਰੀਆਂ ਵਿੱਚੋਂ ਖਿਝ ਕੇ ਉਹੀ ਮੋਟੀ ਤਾਜ਼ੀ ਬੀਬੀ ਬੋਲੀ, ਵੇ ਵੀਰਾ, ਆਰਾਮ ਨਾਲ ਚਲਾ, ਅਸੀਂ ਘਰੇ ਜਾਣਾ, ਵੈਦਖਾਨੇ ਨਹੀਂ।
ਉਹਦੇ ਮੂੰਹੋਂ ਮਖੌਲੀਆਂ ਗੱਲਾਂ ਸੁਣ ਕੇ ਡਰਾਈਵਰ ਸਣੇ ਸਾਰੀਆਂ ਸਵਾਰੀਆਂ, ਕੰਡਕਟਰ ਤੇ ਮੇਲਾ ਸਿੰਘ ਵੀ ਹੱਸਣ ਲੱਗ ਪਿਆ। ਲੈ ਮੈਂ ਕੋਈ ਮਖੌਲ ਕੀਤਾ ਭਾਈ? ਸਾਰਿਆਂ ਵੱਲ ਗੌਰ ਨਾਲ ਤੱਕਦੀ ਹੋਈ ਪੁੱਛਣ ਲੱਗੀ। ਮੇਲਾ ਸਿੰਘ ਉਸਦੀ ਪਿਛਲੀ ਸੀਟ ਤੇ ਬੈਠਾ ਹੋਇਆ ਸੀ। ਪਿਛਲੀ ਸੀਟ ਤੋਂ ਹੱਸਦਾ ਹੋਇਆ ਬੋਲਿਆ, ਨਾ ਬੀਬੀ ਜੀ, ਸਗੋਂ ਤੁਸੀਂ ਤੇ ਬਿਲਕੁਲ ਠੀਕ ਆਖ ਰਹੇ ਹੋ। ਮੇਲਾ ਸਿੰਘ ਨੇ ਉਸ ਦੀ ਹਮਾਇਤ ਕਰਦੇ ਕਿਹਾ। ਘੰਟੇ ਦੇ ਵਿੱਚ ਬੱਸ ਨੇ ਮੇਲਾ ਸਿੰਘ ਨੂੰ ਸੁਲਤਾਨਪੁਰ ਲੋਧੀ ਪਹੁੰਚਾ ਦਿੱਤਾ। ਬੱਸ ਤੋਂ ਉਤਰ ਕੇ ਮੇਲਾ ਸਿੰਘ ਨੇ ਆਪਣੇ ਆਲੇ ਦੁਆਲੇ ਨਜ਼ਰ ਘੁਮਾਈ। ਦੂਰ ਉਸ ਨੂੰ ਇੱਕ ਫਲਾਂ ਦੀ ਰੇਹੜੀ ਕੋਲ ਰਿਕਸ਼ਾ ਖੜਾ ਦਿਸਿਆ। ਉਹ ਹੈਲੋ ਭਾਈ ਰਿਕਸ਼ੇ ਵਾਲੇ, ਬੋਲਦੇ ਹੋਏ ਉਹਨੂੰ ਹੱਥ ਮਾਰ ਕੇ ਆਵਾਜ਼ ਦਿੱਤੀ। ਰਿਕਸ਼ੇ ਵਾਲਾ ਆਪਣਾ ਰਿਕਸ਼ਾ ਚੁੱਕ ਮੇਲਾ ਸਿੰਘ ਕੋਲ ਆ ਗਿਆ। ਹਾਂ ਭਾਈ, ਨਲ ਪਿੰਡ ਚੱਲੇਗਾ? ਹਾਂ ਚੱਲਾਂਗਾ। ਕਿੰਨੇ ਪੈਸੇ? ਜੋ ਮਰਜ਼ੀ ਦੇ ਦਿਓ। ਨਹੀਂ, ਜੋ ਮਰਜ਼ੀ ਨਹੀਂ, ਤੁਸੀਂ ਦੱਸੋ। 20 ਰੁਪਏ ਦੇ ਦੇਣਾ। ਉਹ ਨਾ ਨਾ, ਇੰਨੇ ਨਹੀਂ, 10 ਠੀਕ ਆ, ਵਾਰਾ ਨਹੀਂ ਖਾਂਦੇ। ਇੱਥੋਂ ਤੁਹਾਨੂੰ ਲੈ ਕੇ ਜਾਣਾ, ਆਉਂਦੇ ਵਕਤ ਕੋਈ ਸਵਾਰੀ ਨਹੀਂ ਮਿਲਣੀ, ਖਾਲੀ ਆਉਣਾ ਪੈਣਾ। ਮੈਂ ਬਿਲਕੁਲ ਜਾਇਜ਼ ਮੰਗੇ ਆ। ਨਹੀਂ ਯਾਰ, ਜ਼ਿਆਦਾ ਵਾ। ਠੀਕ ਆ, ਫਿਰ ਕਿਸੇ ਹੋਰ ਨੂੰ ਆਖ ਲਓ। ਰਿਕਸ਼ੇ ਵਾਲਾ ਮੇਲਾ ਸਿੰਘ ਕੋਲੋਂ ਮੂੰਹ ਵੱਟ ਕੇ ਚੱਲਿਆ। ਮੇਲਾ ਸਿੰਘ ਨੇ ਉਸ ਨੂੰ ਜਾਣ ਲੱਗੇ ਨੂੰ ਪਿੱਛੋਂ ਆਵਾਜ਼ ਮਾਰ ਲਈ, ਚੱਲ ਯਾਰ, 15 ਲੈ ਲਈਂ। ਸੌਦਾ ਪੱਕਾ ਹੋਇਆ ਤੇ ਦੋਵੇਂ ਜਾਣੇ ਨਲ ਪਿੰਡ ਨੂੰ ਹੋ ਤੁਰੇ। 10-15 ਮਿੰਟਾਂ ਵਿੱਚ ਰਿਕਸ਼ੇ ਵਾਲੇ ਨੇ ਮੇਲਾ ਸਿੰਘ ਨੂੰ ਉਸਦੇ ਘਰ ਦੇ ਬਾਹਰ ਪਹੁੰਚਾ ਦਿੱਤਾ। ਮੇਲਾ ਸਿੰਘ ਨੇ ਰਿਕਸ਼ੇ ਤੋਂ ਉਤਰ ਉਸ ਨੂੰ ਉਸਦੇ ਬਣਦੇ ਪੈਸੇ ਦਿੱਤੇ। ਉਹ ਵਾਪਸ ਕਿਸੇ ਦੂਸਰੀ ਸਵਾਰੀ ਦੀ ਭਾਲ ਵਿੱਚ ਨਿਕਲ ਤੁਰਿਆ। ਮੇਲਾ ਸਿੰਘ ਘਰ ਦੇ ਬਾਹਰ ਖੜਾ ਸੀ। ਉਸਨੇ ਘਰ ਦਾ ਕੁੰਡਾ ਖੜਕਾਇਆ। ਗੇਟ ਆਪਣੇ ਆਪ ਖੁੱਲ੍ਹ ਗਿਆ, ਕਿਉਂਕਿ ਉਸ ਨੂੰ ਅੰਦਰ ਤੋਂ ਕੁੰਡਾ ਨਹੀਂ ਲੱਗਾ ਸੀ। ਉਸ ਦੀ ਸਾਹਮਣੇ ਰੁੱਖ ਦੀ ਛਾਂ ਹੇਠ ਪੀੜ੍ਹਾ ਖੇਡਦੀਆਂ ਆਪਣੀਆਂ ਧੀਆਂ ਤੇ ਨਜ਼ਰ ਜਾ ਪਈ। ਦੋ ਦੋ ਕੀਤੀਆਂ ਹੋਈਆਂ ਉਹਨਾਂ ਦੀਆਂ ਗੁੱਤਾਂ ਹਵਾ ਵਿੱਚ ਉਛਲਦੀਆਂ ਜਦੋਂ ਉਹ ਗੀਟੀ ਨੂੰ ਠੁੱਡਾ ਮਾਰਦੀਆਂ। ਸੱਚੀਂ ਵਿਹੜੇ ਵਿੱਚ ਉਹ ਤਿੰਨੋਂ ਖੇਡਦੀਆਂ ਬੜੀਆਂ ਹੀ ਪਿਆਰੀਆਂ ਲੱਗ ਰਹੀਆਂ ਸੀ। ਮੇਲਾ ਸਿੰਘ ਗੇਟ ਵਿੱਚ ਖੜਾ ਉਹਨਾਂ ਨੂੰ ਖੇਡਦਿਆਂ ਦੇਖ ਰਿਹਾ ਸੀ ਤੇ ਨਾਲ ਹੀ ਮੁਸਕਰਾ ਰਿਹਾ ਸੀ ਕਿ ਅਚਾਨਕ ਉਸ ਦੀ ਧੀ ਚੰਨੋ ਦੀ ਨਜ਼ਰ ਉਸ ਤੇ ਪਈ। ਬਾਪੂ ਜੀ, ਉਹ ਮੇਰੇ ਪਿਆਰੇ ਬਾਪੂ ਜੀ, ਬੋਲਦੀ ਹੋਈ ਉਹ ਭੱਜੀ ਗਈ ਤੇ ਆਪਣੇ ਬਾਪੂ ਨੂੰ ਗਲਵੱਕੜੀ ਪਾ ਲਈ। ਉਸ ਦੇ ਮਗਰ ਉਸ ਦੀਆਂ ਦੂਸਰੀਆਂ ਧੀਆਂ ਵੀ ਭੱਜੀਆਂ ਆਈਆਂ ਤੇ ਆਪਣੇ ਬਾਪੂ ਨੂੰ ਚੁੰਬੜ ਗਈਆਂ। ਉਹ ਹੁਣ ਛੱਡੋ ਵੀ, ਆਪਣੀਆਂ ਧੀਆਂ ਦੇ ਸਿਰਾਂ ਤੇ ਪਿਆਰ ਦਿੰਦਾ ਹੋਇਆ ਬੋਲਿਆ। ਨਹੀਂ ਬਾਪੂ ਜੀ ਨਹੀਂ, ਅਸੀਂ ਨਹੀਂ ਛੱਡਣਾ। ਹੁਣ ਪਤਾ ਕਿੰਨੇ ਓਦਰੇ ਆਂ ਤੁਹਾਡੇ ਬਿਨਾਂ। ਚੰਨੋ ਆਪਣੇ ਬਾਪੂ ਤੇ ਪਿਆਰ ਜਤਾਉਂਦੀ ਹੋਈ ਬੋਲੀ। ਚਲੋ ਛੱਡੋ ਨੀ ਕੁੜੀਓ, ਪਾਣੀ ਤਾਂ ਪੀ ਲੈਣ ਦੋ ਆਪਣੇ ਪਿਓ ਨੂੰ। ਜੀਤ ਕਾਕੇ ਨੂੰ ਕੁੱਛੜ ਚੁੱਕੀ ਹੋਈ ਕਮਰੇ ਤੋਂ ਬਾਹਰ ਆਉਂਦੀ ਬੋਲੀ। ਉਸਨੇ ਮੇਲਾ ਸਿੰਘ ਦੇ ਲਈ ਛਾਵੇਂ ਮੰਜੀ ਕਰ ਦਿੱਤੀ। ਸਤਿ ਸ਼੍ਰੀ ਅਕਾਲ ਜੀ। ਮੇਲਾ ਸਿੰਘ ਉਸ ਨੂੰ ਮਖੌਲ ਕਰਦਾ ਹੋਇਆ ਮੰਜੀ ਤੇ ਬੈਠਦਾ ਹੋਇਆ ਬੋਲਿਆ। ਸਤਿ ਸ਼੍ਰੀ ਅਕਾਲ ਜੀ, ਜਵਾਬ ਦਿੰਦੇ ਹੋਏ ਪਾਣੀ ਲੈਣ ਚਲੀ ਗਈ। ਉਸਨੇ ਮੇਲਾ ਸਿੰਘ ਨੂੰ ਪਾਣੀ ਦਾ ਗਿਲਾਸ ਫੜਾ ਕੇ ਆਪ ਵੀ ਉਹ ਮੇਲਾ ਸਿੰਘ ਕੋਲ ਬੈਠ ਗਈ।
ਮੇਲਾ ਸਿੰਘ ਨੇ ਪਾਣੀ ਪੀ ਕੇ ਗਿਲਾਸ ਹੇਠਾਂ ਰੱਖਿਆ, ਆਪਣੇ ਝੋਲੇ ਵਿੱਚੋਂ ਕੁਝ ਚੀਜ਼ਾਂ ਕੱਢਦਾ ਹੋਇਆ ਬੋਲਿਆ, "ਆ ਲੋ ਨਿਆਣਿਓ, ਤੁਹਾਡੇ ਖਾਣ ਪੀਣ ਵਾਸਤੇ ਚੀਜ਼ਾਂ ਲੈ ਕੇ ਆਇਆ ਵਾਂ।" ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਤਿੰਨੋਂ ਜਾਣੀਆਂ ਆਪਣੇ ਕਮਰੇ ਅੰਦਰ ਚਲੀਆਂ ਗਈਆਂ। "ਉਰਾਂ ਆ ਖਾ ਮੇਲਾ ਗੁੱਗੂ ਮੁੱਗੂ," ਜੀਤ ਦੇ ਕੋਲੋਂ ਆਪਣੇ ਪੁੱਤਰ ਨੂੰ ਫੜਦਾ ਹੋਇਆ ਬੋਲਿਆ। ਜੀਤ ਕਾਕੇ ਨਾਲ ਮੇਲਾ ਸਿੰਘ ਨੂੰ ਖੇਡਦਿਆਂ ਦੇਖ ਬੋਲੀ, "ਇਹਨੇ ਵੀ ਬੜਾ ਸਤਾਇਆ ਮੈਨੂੰ, ਐਵੇਂ ਬਹੁਤ ਹੈਗਾ ਤੁਹਾਡੇ ਵਾਂਗ।" ਹੁਣ ਇਹਨੇ ਕੀ ਕਰ ਦਿੱਤਾ? ਮੇਲਾ ਸਿੰਘ ਆਪਣੇ ਬੱਚੇ ਦਾ ਮੂੰਹ ਚੁੰਮਦਾ ਹੋਇਆ ਬੋਲਿਆ। ਕਰਨਾ ਕੀ ਐ, ਹੁਣ ਵੀ ਇਹਨੇ ਕਿਹੜਾ ਮੰਨਦਾ ਏ ਮੇਰੀ, ਤੁਹਾਡੇ ਵਾਂਗ। ਆਪਣੀ ਚੁੰਨੀ ਨੂੰ ਵੱਟ ਦਿੰਦੀ ਹੋਈ ਬੋਲੀ, ਮਾਲਕੋ, ਕਿਹੜੀ ਗੱਲ ਦਾ ਗੁੱਸਾ ਕੱਢੀ ਜਾਂਦੇ ਹੋ? ਕੋਈ ਚਾਹ ਸ਼ਾਹ, ਕੋਈ ਰੋਟੀ ਪਾਣੀ ਤਾਂ ਛਕਾ ਦੋ। ਮੇਲਾ ਸਿੰਘ ਜੀਤ ਨੂੰ ਟਿੱਚਰ ਕਰਦਾ ਹੋਇਆ ਬੋਲਿਆ। ਮਰ ਗਈ, ਮਾਫ ਕਰਿਓ ਜੀ, ਮੈਂ ਹੁਣੀ ਚਾਹ ਬਣਾਉਂਦੀ ਆਂ ਤੁਹਾਡੇ ਲਈ। ਮੰਜੀ ਤੋਂ ਉੱਠਦੀ ਚੌਂਕੇ ਵੱਲ ਜਾਂਦੀ ਕਾਹਲੀ ਦੇ ਨਾਲ ਬੋਲੀ। 10 ਮਿੰਟਾਂ ਬਾਅਦ ਜੀਤ ਮੇਲਾ ਸਿੰਘ ਦੇ ਲਈ ਚਾਹ ਬਣਾ ਲੈ ਕੇ ਆਈ ਤੇ ਬੋਲੀ, ਕਾਕੇ ਨੂੰ ਤੁਸੀਂ ਚੰਨੋ ਨੂੰ ਫੜਾ ਦਿਓ ਤੇ ਆਰਾਮ ਨਾਲ ਚਾਹ ਪੀਓ। ਮੇਲਾ ਸਿੰਘ ਨੇ ਚੰਨੋ ਨੂੰ ਆਵਾਜ਼ ਦਿੱਤੀ, ਪੁੱਤ ਚੰਨੋ, ਆ ਆਪਣੇ ਵੀਰ ਨੂੰ ਫੜੀਂ ਜਰਾ, ਮੈਂ ਚਾਹ ਪੀ ਲਾਂ। ਬਾਪੂ ਦੀ ਆਵਾਜ਼ ਸੁਣ ਕੇ ਚੰਨੋ ਅੰਦਰੋਂ ਤੇਜ਼ੀ ਨਾਲ ਆਈ ਤੇ ਕਾਕੇ ਨੂੰ ਚੁੱਕ ਕੇ ਅੰਦਰ ਲੈ ਗਈ। ਜੀਤ ਚਾਹ ਪੀਂਦੇ ਮੇਲਾ ਸਿੰਘ ਦੇ ਚਿਹਰੇ ਵੱਲ ਦੇਖ ਕੇ ਬੋਲੀ, ਆਪਣੀਆਂ ਬੱਚੀਆਂ ਦੇ ਵਾਸਤੇ ਖਿਡੌਣੇ, ਬਾਪੂ ਜੀ ਵਾਸਤੇ ਚਾਦਰ ਕੁੜਤਾ ਤੇ ਮੇਰੇ ਵਾਸਤੇ ਕੁਝ ਨਹੀਂ ਲੈ ਕੇ ਆਏ ਤੁਸੀਂ। ਮਨ ਦੀ ਨਾਰਾਜ਼ਗੀ ਪ੍ਰਗਟ ਕਰਦੀ ਹੋਈ ਬੋਲੀ, ਤੂੰ ਏਦਾਂ ਕਾਹਤੋਂ ਸੋਚਦੀ ਏਂ? ਆਹ ਦੇਖ, ਮੈਂ ਭਲਾ ਤੈਨੂੰ ਕਿੱਦਾਂ ਭੁੱਲ ਸਕਦਾ। ਮੇਲਾ ਸਿੰਘ ਚਾਹ ਦਾ ਘੁੱਟ ਭਰਦਾ ਹੋਇਆ ਆਪਣੇ ਝੋਲੇ ਵਿੱਚੋਂ ਇੱਕ ਵਧੀਆ ਸੂਟ ਕੱਢਦਾ ਹੋਇਆ ਬੋਲਿਆ। ਫਿੱਕੇ ਗੁਲਾਬੀ ਰੰਗ ਦਾ ਸੂਟ, ਸੋਹਣੀਆਂ ਸੋਹਣੀਆਂ ਸਰਦਈ ਰੰਗ ਦੀਆਂ ਬੂਟੀਆਂ ਬਣੀਆਂ ਹੋਈਆਂ, ਬਹੁਤ ਹੀ ਪਿਆਰੀ ਵਧੀਆ ਕਢਾਈ ਕੀਤੀ ਹੋਈ ਸੀ ਸੂਟ ਉੱਤੇ। ਸੂਟ ਦੇਖ ਕੇ ਜੀਤ ਖੁਸ਼ ਹੋ ਗਈ ਤੇ ਭੱਜ ਕੇ ਆਪਣੀ ਗੁਆਂਢਣ ਨੂੰ ਦਿਖਾਉਣ ਚਲੀ ਗਈ। ਗੁਆਂਢਣ ਦਾ ਦਰਵਾਜ਼ਾ ਖੜਕਾ ਕੇ ਬੋਲੀ, ਨੀ ਗੁਰਮੀਤ, ਨੀ ਬੂਹਾ ਖੋਲ੍ਹ ਛੇਤੀ। ਕੀ ਹੋਇਆ ਨੀ ਜੀਤ? ਅੰਦਰੋਂ ਬੂਹੇ ਵੱਲ ਆਉਂਦੀ ਨੇ ਪੁੱਛਿਆ। ਕੁਝ ਨੀ, ਬੂਹਾ ਖੋਲ੍ਹੇਂਗੀ ਤਾਂ ਹੀ ਤੇ ਦੱਸਾਂਗੀ। ਉਸਨੇ ਬੂਹਾ ਖੋਲ੍ਹਿਆ ਤੇ ਝੱਟ ਗੁਰਮੀਤ ਦੀ ਬਾਂਹ ਫੜ ਕੇ ਮੰਜੀ ਤੇ ਲਿਜਾ ਕੇ ਬੈਠ ਗਈ ਤੇ ਬੋਲੀ, ਆਹ ਦੇਖ ਮੇਰਾ ਕਿੰਨਾ ਸੋਹਣਾ ਸੂਟ, ਕਾਕੇ ਦਾ ਬਾਪੂ ਸ਼ਹਿਰੋਂ ਲਿਆਇਆ। ਹਾਂ ਨੀ, ਵਾਕਿਆ ਹੀ ਕਿੰਨਾ ਪਿਆਰਾ ਰੰਗ ਆ। ਸੂਟ ਤੇ ਹੱਥ ਫੇਰਦੀ ਹੋਈ ਬੋਲੀ, ਅੱਛਾ ਨੀ ਮੈਂ ਚੱਲਦੀ ਆਂ, ਰੋਟੀ ਬਣਾ ਕੇ ਦੇਣੀ ਆ, ਫਿਰ ਆਖਣਗੇ ਪਤਾ ਨਹੀਂ ਕਿੱਥੇ ਚਲੀ ਗਈ। ਚੰਗਾ ਭੈਣਾ। ਹਾਂ ਹਾਂ ਚੰਗਾ। ਉਸਨੇ ਦੇਖਿਆ ਮੇਲਾ ਸਿੰਘ ਨੇ ਚਾਹ ਪਾਣੀ ਹੀ ਪੀ ਲਿਆ। ਕੋਲੋਂ ਭਾਂਡੇ ਚੁੱਕਦੀ ਹੋਈ ਬੋਲੀ, ਰੋਟੀ ਬਣਾਵਾਂ ਕਿ ਪਹਿਲਾਂ ਘੜੀ ਆਰਾਮ ਕਰਨਾ ਜੇ? ਆਰਾਮ ਕੀ ਕਰਨਾ, ਤੂੰ ਏਦਾਂ ਕਰ ਬਣਾ ਹੀ ਲੈ। ਠੀਕ ਹੈ। ਅੱਛਾ, ਬਾਪੂ ਜੀ ਕਿੱਥੇ ਗਏ ਨੇ? ਹਾਲੇ ਤੀਕ ਘਰ ਨਹੀਂ ਆਏ? ਜੀ ਉਹ ਪੈਨਸ਼ਨ ਦਾ ਪਤਾ ਕਰਨ ਗਏ ਆ, ਥੋੜ੍ਹੀ ਦੇਰ ਤੱਕ ਆਉਣਗੇ। ਠੀਕ ਆ। ਉਸਨੇ ਮੇਲਾ ਸਿੰਘ ਨੂੰ ਘਰ ਵਿੱਚ ਲੱਗੇ ਤਾਜ਼ੇ ਬਤਾਊਆਂ ਦੀ ਸਬਜ਼ੀ ਬਣਾ ਕੇ ਰੋਟੀ ਫੜਾਈ ਤੇ ਆਪ ਕੋਲ ਬੈਠ ਕੇ ਪੱਖੀ ਝੱਲਣ ਲੱਗ ਗਈ। ਵਾਹ ਜੀਤ ਕੁਰੇ, ਬੜੀ ਸਵਾਦ ਸਬਜ਼ੀ ਬਣਾਈ।
ਪਹਿਲੀ ਗਰਾਹੀ ਮੂੰਹ ਵਿੱਚ ਪਾਉਂਦਾ ਬੋਲਿਆ। ਫਿਰ ਘਰ ਦੇ ਬਤਾਊਂ ਨੇ, ਸਵਾਦ ਤੇ ਆਪੇ ਬਣਨੀ ਸੀ। ਮੇਲਾ ਸਿੰਘ ਨੂੰ ਪੱਖੀ ਝੱਲਦੀ ਹੋਈ ਬੋਲੀ। ਗੱਲ ਬਤਾਊਆਂ ਦੀ ਨਹੀਂ, ਫਿਰ ਕਿਹਦੀ ਆ? ਤੇਰੇ ਹੱਥਾਂ ਦੀ। ਤੇਰੇ ਹੱਥਾਂ ਦੀ ਬਣੀ ਚੀਜ਼ ਓਦਾਂ ਹੀ ਬੜੀ ਸਵਾਦ ਬਣਦੀ ਆ, ਮਜ਼ਾ ਆ ਗਿਆ ਰੋਟੀ ਦਾ। ਜੀ ਫੇਰ ਉੱਥੇ ਕਿੱਦਾਂ ਸਰਦਾ ਐ? ਕੀ ਕਰਾਂ, ਢਾਬੇ ਦੀਆਂ ਖਾ ਖਾ ਮਨ ਅੱਕ ਗਿਆ। ਹਾਏ, ਮੈਂ ਹੋਵਾਂ ਤੇ ਕਦੇ ਵੀ ਤੁਹਾਨੂੰ ਢਾਬੇ ਦੀਆਂ ਨਾ ਖਾਣ ਦੇਵਾਂ। ਹਮ, ਉਹ ਤੇ ਹੈ। ਮੇਲਾ ਸਿੰਘ ਦੇ ਰੋਟੀ ਖਾਂਦੇ ਖਾਂਦੇ ਗੇਟ ਲੰਘਦਾ ਹੋਇਆ ਮੇਜਰ ਸਿੰਘ ਬੋਲਿਆ, ਉਹ ਸੁਣਾ ਮੇਲਿਆ। ਠੀਕ ਆ ਬਾਪੂ ਜੀ। ਰੋਟੀ ਵਿੱਚੇ ਛੱਡ ਕੇ ਆਪਣੇ ਬਾਪੂ ਦੇ ਪੈਰੀਂ ਹੱਥ ਲਾਉਂਦਾ ਹੋਇਆ ਬੋਲਿਆ। ਉਹ ਕੋਈ ਨੀ, ਕੋਈ ਨੀ, ਰੋਟੀ ਤਾਂ ਖਾ ਲੈ ਪਹਿਲਾਂ। ਉਸਦਾ ਬਾਪੂ ਉਸਦੀ ਪਿੱਠ ਤੇ ਹੱਥ ਫੇਰਦਾ ਹੋਇਆ ਬੋਲਿਆ ਤੇ ਕੋਲ ਦੂਜੀ ਮੰਜੀ ਡਾਹ ਕੇ ਬੈਠ ਗਿਆ। ਜੀਤ ਬਾਪੂ ਜੀ ਵਾਸਤੇ ਪਾਣੀ ਲੈਣ ਲਈ ਚਲੀ ਗਈ। ਮੇਲਾ ਸਿੰਘ ਰੋਟੀ ਖਾਂਦਾ ਹੋਇਆ ਬੋਲਿਆ, ਅੱਛਾ ਬਾਪੂ ਜੀ, ਹੋਰ ਸੁਣਾਓ, ਸਿਹਤ ਠੀਕ ਠਾਕ ਹੈ? ਉਸਦਾ ਬਾਪੂ ਉਸਦੇ ਵੱਲ ਪਿਆਰ ਦੀ ਤੱਕਣੀ ਨਾਲ ਤੱਕ ਕੇ ਬੋਲਿਆ, ਸਭ ਰਾਜ਼ੀ ਬਾਜ਼ੀ ਆ ਪੁੱਤ, ਤੂੰ ਪਹਿਲਾਂ ਰੋਟੀ ਖਾ ਲਾ, ਫੇਰ ਕਰ ਲਈਂ ਗੱਲ। ਜੀਤ ਕੋਲੋਂ ਪਾਣੀ ਫੜਦਾ ਹੋਇਆ ਬੋਲਿਆ। ਜੀਤ ਬਾਪੂ ਜੀ ਨੂੰ ਪਾਣੀ ਫੜਾਉਂਦੀ ਹੋਈ ਬੋਲੀ, ਬਾਪੂ ਜੀ ਪਹਿਲਾਂ ਚਾਹ ਬਣਾਵਾਂ ਕਿ ਰੋਟੀ ਲਿਆਵਾਂ? ਚਾਹ ਬਾਅਦ ਚ ਪੀਨੇ ਆਂ ਪੁੱਤ, ਪਹਿਲਾਂ ਰੋਟੀ ਲੈ ਆਵਾ। ਮੈਂ ਵੀ ਮੇਲੇ ਦੇ ਨਾਲ ਨਾਲ ਖਾ ਲਾਂ, ਫੇਰ ਇਕੱਠੇ ਚਾਹ ਪੀਂਦੇ ਆਂ। ਠੀਕ ਹੈ ਬਾਪੂ ਜੀ, ਮੈਂ ਹੁਣੇ ਲੈ ਕੇ ਆਈ ਰੋਟੀ। ਬੋਲਦੀ ਹੋਈ ਚੌਂਕੇ ਵਿੱਚ ਚਲੀ ਗਈ ਤੇ ਬਾਪੂ ਲਈ ਰੋਟੀ ਪਾਉਣ ਲੱਗੀ। ਜੀਤ ਰੋਟੀ ਪਾ ਕੇ ਲੈ ਆਈ ਤੇ ਬਾਪੂ ਨੂੰ ਫੜਾਉਂਦੀ ਹੋਈ ਬੋਲੀ, ਲਓ ਬਾਪੂ ਜੀ ਰੋਟੀ, ਤੁਹਾਨੂੰ ਚਾਹੀਦਾ ਹੋਰ ਕੁਝ? ਬਾਪੂ ਨੂੰ ਰੋਟੀ ਫੜਾਉਂਦੀ ਹੋਈ ਤੇ ਮੇਲਾ ਸਿੰਘ ਨੂੰ ਪੁੱਛਦੀ ਹੋਈ ਬੋਲੀ, ਨਹੀਂ ਬਸ। ਮੇਲਾ ਸਿੰਘ ਰੋਟੀ ਪਾ ਕੇ ਭਾਂਡੇ ਹੇਠਾਂ ਰੱਖਦਾ ਹੋਇਆ ਬੋਲਿਆ। 5-7 ਮਿੰਟਾਂ ਵਿੱਚ ਉਸਦੇ ਬਾਪੂ ਨੇ ਵੀ ਰੋਟੀ ਖਾ ਲਈ ਤੇ ਦੋਵੇਂ ਜਾਣੇ ਆਪਸ ਵਿੱਚ ਗੱਲਾਂ ਕਰਨ ਲੱਗੇ। ਹੋਰ ਮੇਲਿਆ, ਕੰਮਕਾਰ ਦੀ ਸੁਣਾ, ਕਿੱਦਾਂ ਚੱਲਦਾ ਪੁੱਤ? ਕੰਮਕਾਰ ਤੇ ਬਹੁਤ ਚੰਗਾ ਬਾਪੂ ਜੀ, ਬਸ ਥੋੜਾ ਕੰਮ ਸੈੱਟ ਆ ਜੇ ਫਿਰ ਤੁਹਾਨੂੰ ਸਾਰਿਆਂ ਨੂੰ ਵੀ ਸ਼ਹਿਰ ਲੈ ਜਾਣਾ, ਨਾਲੇ ਕੁੜੀਆਂ ਨੇ ਵੀ ਕੱਲ ਨੂੰ ਕਾਲਜ ਪੈਣਾ, ਉੱਥੇ ਸੌਖਾ ਹੋਵੇਗਾ ਤੇ ਕਾਕਾ ਵੀ ਚੰਗਾ ਪੜ੍ਹ ਲਿਖ ਜਾਊਗਾ ਆਪਣਾ। ਹਾਂ ਪੁੱਤਰਾ, ਗੱਲ ਤੇ ਤੇਰੀ ਠੀਕ ਹੈ, ਪਰ ਮੈਂ ਕਿੱਦਾਂ ਜਾ ਸਕਦਾ ਆਪਣਾ ਇਹ ਘਰ ਛੱਡ ਕੇ ਯਾਰ? ਇਹ ਘਰ ਨਾਲ ਤੇਰੀ ਬੀਬੀ ਤੇ ਮੇਰੀਆਂ ਬਹੁਤ ਯਾਦਾਂ ਜੁੜੀਆਂ ਵਾ। ਗੱਲ ਤੇ ਠੀਕ ਆ ਬਾਪੂ ਜੀ, ਪਰ ਤੁਸੀਂ ਇੱਥੇ ਇਕੱਲਿਆਂ ਰਹਿ ਕੇ ਵੀ ਕੀ ਕਰਨਾ ਜੇ? ਹਮ, ਚੱਲ ਕੋਈ ਨਾ, ਸਮਾਂ ਆਉਣ ਤੇ ਦੇਖ ਲਾਂਗੇ। ਥੋੜੇ ਕੁ ਟਾਈਮ ਨੂੰ ਬਾਪੂ ਤੇ ਮੇਲਾ ਸਿੰਘ ਗੱਲਾਂ ਕਰਦੇ ਜੀਤ ਚਾਹ ਬਣਾ ਕੇ ਲੈ ਆਈ। ਲਓ ਬਾਪੂ ਜੀ, ਚਾਹ ਪੀ ਲਓ। ਆ ਲਓ ਜੀ ਤੁਸੀਂ ਵੀ। ਆਪਣੇ ਸਹੁਰੇ ਤੇ ਆਪਣੇ ਘਰ ਵਾਲੇ ਨੂੰ ਚਾਹ ਫੜਾਉਂਦੀ ਹੋਈ ਬੋਲੀ। ਬਹਿ ਜਾ ਜੀਤ ਕੁਰੇ। ਮੇਲਾ ਸਿੰਘ ਚਾਹ ਫੜਦਾ ਬੋਲਿਆ।
ਹਾਂਜੀ, ਆਉਣੀ ਆ, ਅੰਦਰ ਕੁੜੀਆਂ ਨੂੰ ਚਾਹ ਦੇ ਆਵਾਂ। ਠੀਕ। ਜੀਤ ਮੇਲਾ ਸਿੰਘ ਤੇ ਉਸਦੇ ਬਾਪੂ ਨੂੰ ਚਾਹ ਫੜਾ ਕੇ ਅੰਦਰ ਕੁੜੀਆਂ ਨੂੰ ਚਾਹ ਦੇਣ ਲਈ ਚਲੀ ਗਈ। ਹਾਏ ਨੀ ਕਲੀਨੀਏ, ਹਾਏ ਨੀ ਤੇਰਾ ਬੇੜਾ ਗਰਕ ਹੋ ਜੇ, ਤੇਰੇ ਸਿਰ 'ਚ ਸੁਆਹ ਪਾਈ ਮੁੰਡਾ ਸਾੜ ਕੇ ਰੱਖ ਦੇਣ ਲੱਗੀ ਸੀ। ਅੰਦਰੋਂ ਜੀਤ ਦੇ ਗਾਲਾਂ ਕੱਢਣ ਦੀਆਂ ਤੇ ਕਾਕੇ ਦੇ ਰੋਣ ਦੀਆਂ ਆਵਾਜ਼ਾਂ ਆਈਆਂ। ਮੇਲਾ ਸਿੰਘ ਤੇ ਉਸਦਾ ਬਾਪੂ ਚਾਹ ਵਾਲੇ ਗਲਾਸ ਹੇਠਾਂ ਰੱਖ ਕੇ ਭੱਜੇ ਕਮਰੇ ਅੰਦਰ ਗਏ। ਉਹਨਾਂ ਦੇਖਿਆ ਤੇ ਪੁੱਛਿਆ, ਕੀ ਹੋ ਗਿਆ ਜੀਤ? ਕੁੜੀਆਂ ਤੇ ਫੇਰ ਜੀਤ ਵੱਲ ਦੇਖ ਕੇ ਪੁੱਛਿਆ। ਹੋਣਾ ਕੀ ਏ, ਮੁੰਡੇ ਤੇ ਤੱਤੀ ਤੱਤੀ ਚਾਹ ਪਾ ਕੇ ਰੱਖਤੀ, ਹੱਥ ਜਿੱਦਾਂ ਟੁੱਟੇ ਹੋਏ ਆ ਇਹਦੇ। ਕਾਕੇ ਨੂੰ ਕੁੱਛੜ ਚੁੱਕੀ ਜੋ ਮੂੰਹ ਆਇਆ ਬੋਲੀ ਗਈ। ਮੇਲਾ ਸਿੰਘ ਨੇ ਆਪਣੀਆਂ ਧੀਆਂ ਵੱਲ ਗੁੱਸੇ ਨਾਲ ਦੇਖ ਕੇ ਪੁੱਛਿਆ, ਕਾਕੇ ਤੇ ਚਾਹ ਕਿਹਨੇ ਪਾਈ? ਦੋਹਾਂ ਛੋਟੀਆਂ ਕੁੜੀਆਂ ਨੇ ਸਿਰ ਹਿਲਾਉਂਦਿਆਂ ਹੋਇਆਂ ਤੇ ਚੰਨੋ ਵੱਲ ਉਂਗਲ ਨਾਲ ਇਸ਼ਾਰਾ ਕੀਤਾ। ਮੇਲਾ ਸਿੰਘ ਚੰਨੋ ਉੱਤੇ ਗੁੱਸਾ ਨਾਲ ਗਰਜ ਕੇ ਬੋਲਿਆ, ਚੰਨੋ ਤੂੰ ਨਿਆਣੀ ਆ ਹੁਣ ਕਿ ਨਿੱਕੀ ਜਿਹੀ ਬੱਚੀ ਆ ਹਾਲੇ ਵੀ, ਮਾਸੂਮ ਜਿਹਾ ਤੇਰਾ ਵੀਰ ਐ, ਤੈਨੂੰ ਤਰਸ ਨਹੀਂ ਆਇਆ ਉਸ ਤੇ? ਬਾਪੂ ਜੀ, ਮੈਂ ਕਿਹੜਾ ਜਾਣ ਕੇ ਪਾਈ ਆ, ਚੰਨੋ ਅੱਗੋਂ ਜਵਾਬ ਦਿੰਦੀ ਬੋਲੀ। ਮੇਲਾ ਸਿੰਘ ਨੂੰ ਉਸਦਾ ਜਵਾਬ ਆਪਣੀ ਤੋਹੀਨ ਲੱਗਿਆ। ਉਹ ਭੜਕ ਕੇ ਥੱਪੜ ਦਿਖਾਉਂਦਾ ਬੋਲਿਆ, ਮੈਂ ਤੇਰੇ ਇੱਕ ਮਾਰਨੀ ਕੰਨ ਤੇ, ਅੱਗੋਂ ਜ਼ਬਾਨ ਲੜਾਉਣੀ ਏ। ਬਾਪੂ ਕੋਲੋਂ ਝਿੜਕਾਂ ਪੈਂਦੀਆਂ ਸੁਣ ਕੇ ਚੰਨੋ ਡੁਸਕ ਡੁਸਕ ਗੇਲੜੂ ਸੁੱਟਣ ਲੱਗ ਗਈ। ਉਸ ਨੂੰ ਏਦਾਂ ਰੋਂਦੀ ਹੋਈ ਨੂੰ ਦੇਖ ਉਸ ਦਾ ਦਾਦਾ ਉਸ ਨੂੰ ਗਲ ਵਿੱਚ ਲੈ ਕੇ ਮੇਲਾ ਸਿੰਘ ਨੂੰ ਬੋਲਿਆ, ਮੇਲਿਆ ਬੱਚੀ ਆ, ਨਦਾਨ ਹੁੰਦੇ ਆ ਬੱਚੇ, ਗਲਤੀ ਵੱਡਿਆਂ ਵੱਡਿਆਂ ਕੋਲੋਂ ਹੋ ਜਾਂਦੀ ਆ। ਤੂੰ ਕਾਕੇ ਨੂੰ ਵੇਖ, ਜ਼ਿਆਦਾ ਤੇ ਨਹੀਂ। ਬਾਪੂ ਦੀ ਗੱਲ ਸੁਣ ਕੇ ਮੇਲੇ ਨੇ ਜੀਤ ਕੋਲੋਂ ਕਾਕੇ ਨੂੰ ਫੜਿਆ। ਕਾਕੇ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਮੇਲਾ ਸਿੰਘ ਨੇ ਕਾਕੇ ਦੇ ਸਾਰੇ ਸਰੀਰ ਨੂੰ ਚੰਗੀ ਤਰ੍ਹਾਂ ਦੇਖਿਆ, ਪਰ ਉਸ ਦਾ ਬਾਕੀ ਦਾ ਸਾਰਾ ਸਰੀਰ ਬਿਲਕੁਲ ਠੀਕ ਸੀ, ਬਸ ਹੱਥ ਤੇ ਮਾੜਾ ਜਿਹਾ ਛਾਲਾ ਬਣ ਗਿਆ ਸੀ। ਬੱਚਾ ਹੋਣ ਕਰਕੇ ਤਕਲੀਫ ਨਹੀਂ ਝੱਲੀ ਗਈ ਤੇ ਰੋਂਦਾ ਰੋਂਦਾ ਸੋ ਗਿਆ। ਮੇਲਾ ਸਿੰਘ ਨੇ ਵਸਾਹ ਨਹੀਂ ਖਾਧਾ। ਕਾਕੇ ਨੂੰ ਉਸੇ ਵੇਲੇ ਹੀ ਪਿੰਡ ਦੇ ਡਾਕਟਰ ਕੋਲ ਲੈ ਗਿਆ ਤੇ ਦਵਾਈ ਦਵਾਈ। ਰਾਤ ਨੂੰ ਜੀਤ ਮੇਲਾ ਸਿੰਘ ਲਈ ਰੋਟੀ ਲੈ ਕੇ ਆਈ ਤੇ ਬੋਲੀ, ਰੋਟੀ ਖਾ ਲਓ ਜੀ। ਖਾ ਲੈਂਦਾ ਵਾਂ, ਰੱਖ ਦੇ। ਖਲੋ ਨਾ, ਕੋਲ ਪਈ ਪਈ ਠੰਡੀ ਹੋ ਜਾਣੀ। ਕੋਈ ਨਾ, ਰੱਖ ਦੇ। ਕੀ ਗੱਲ, ਕੋਈ ਪਰੇਸ਼ਾਨੀ ਆ? ਨਹੀਂ, ਰੋਟੀ ਰੱਖ ਦੇ ਤੇ ਤੂੰ ਜਾ ਬਾਪੂ ਹੋਣਾਂ ਤੇ ਕੁੜੀਆਂ ਨੂੰ ਰੋਟੀ ਖਵਾਲਾ। ਠੀਕ ਹੈ ਜੀ। ਉਹ ਮੇਲਾ ਸਿੰਘ ਨੂੰ ਕੋਲ ਰੋਟੀ ਰੱਖ ਕੇ ਕੁੜੀਆਂ ਤੇ ਬਾਪੂ ਜੀ ਲਈ ਰੋਟੀ ਪਾ ਕੇ ਲੈ ਗਈ। ਬਾਪੂ ਜੀ ਤੇ ਕੁੜੀਆਂ ਨੂੰ ਰੋਟੀ ਫੜਾ ਕੇ ਉਹ ਮੇਲਾ ਸਿੰਘ ਕੋਲ ਆ ਕੇ ਬੋਲੀ, ਕੀ ਗੱਲ ਐ, ਰੋਟੀ ਜਿਵੇਂ ਦੀ ਤਿਵੇਂ ਪਈ ਹੋਈ ਆ, ਖਾਧੀ ਕਿਉਂ ਨਹੀਂ ਆ? ਕੁਝ ਨਹੀਂ, ਦਿਲ ਜਿਹਾ ਨਹੀਂ ਕਰਦਾ ਪਿਆ।
ਲੈ ਏਦਾਂ ਕਿੱਦਾਂ ਨਹੀਂ ਦਿਲ ਕਰਦਾ ਪਿਆ? ਉਸਨੇ ਥਾਲੀ ਫੜ ਕੇ ਰੋਟੀ ਦੀ ਬੁਰਕੀ ਆਪ ਤੋੜ ਕੇ ਮੇਲਾ ਸਿੰਘ ਦੇ ਮੂੰਹ ਵਿੱਚ ਪਾਉਂਦੀ ਨੇ ਕਿਹਾ। ਪਰ ਮੇਲਾ ਸਿੰਘ ਨੇ ਅੱਗੋਂ ਰੋਕਦਾ ਬੋਲਿਆ, ਨਾ ਕਰ ਜੀਤ, ਨਹੀਂ ਜੀ ਕਰਦਾ ਪਿਆ, ਧੱਕਾ ਨਾ ਕਰ। ਲੈ ਧੱਕਾ ਮੈਂ ਕਰਦੀ ਪਈ ਆਂ? ਧੱਕਾ ਤੇ ਤੁਸੀਂ ਕਰਦੇ ਪਏ ਹੋ ਰੋਟੀ ਨਾਲ। ਜੋ ਵੀ ਆ, ਮੇਰਾ ਹਾਲੇ ਦਿਲ ਨਹੀਂ, ਮੇਲਾ ਸਿੰਘ ਹਿੱਝ ਕੇ ਬੋਲਿਆ। ਉਹ ਮੇਲਾ ਸਿੰਘ ਦਾ ਗੁੱਸਾ ਦੇਖ ਕੇ ਬਾਪੂ ਜੀ ਦੇ ਕਮਰੇ ਵੱਲ ਦੌੜ ਗਈ ਤੇ ਬਾਪੂ ਨੂੰ ਆਵਾਜ਼ ਮਾਰ ਲੈ ਆਈ। ਉਸਦੇ ਬਾਪੂ ਨੇ ਮੇਲਾ ਸਿੰਘ ਦੇ ਕੋਲ ਬੈਠਦੇ ਹੋਏ ਪੁੱਛਿਆ, ਕੀ ਗੱਲ ਪੁੱਤ? ਕੁਝ ਨਹੀਂ ਬਾਪੂ ਜੀ। ਫੇਰ ਰੋਟੀ ਕਿਉਂ ਨਹੀਂ ਖਾਂਦਾ? ਮਨ ਜਿਹਾ ਨਹੀਂ ਆ। ਮਨ ਕਿਉਂ ਨਹੀਂ ਆ? ਜਾ ਪੁੱਤ, ਰੋਟੀ ਤੱਤੀ ਕਰਕੇ ਲਿਆ, ਮੈਂ ਵੇਖਦਾ ਕਿੱਦਾਂ ਨਹੀਂ ਖਾਂਦਾ। ਮੇਲਾ ਸਿੰਘ ਦਾ ਬਾਪੂ ਜੀਤ ਨੂੰ ਰੋਟੀ ਵਾਲੀ ਥਾਲੀ ਫੜਾਉਂਦਾ ਹੋਇਆ ਬੋਲਿਆ। ਉਹ ਬਾਪੂ ਕੋਲੋਂ ਥਾਲੀ ਫੜ ਕੇ ਚੌਂਕੇ ਵਿੱਚ ਚਲੀ ਗਈ। ਹੁਣ ਦੱਸ ਪੁੱਤ, ਕੀ ਗੱਲ ਐ? ਮੇਲੇ ਦੇ ਮੋਢੇ ਤੇ ਹੱਥ ਰੱਖ ਪੁੱਛਦਾ ਹੋਇਆ ਬੋਲਿਆ। ਕੁਝ ਨਹੀਂ ਬਾਪੂ ਜੀ, ਦਿਲ ਬੜਾ ਦੁਖੀ ਹੋਇਆ। ਜਿਸ ਧੀ ਨੂੰ ਵੇਖ ਕੇ ਮੇਰੀ ਭੁੱਖ ਲੱਥ ਜਾਂਦੀ, ਅੱਜ ਮੈਂ ਉਸ ਤੋਂ ਬਹੁਤ ਮੰਦਾ ਚੰਗਾ ਬੋਲਿਆ। ਚੱਲ ਪੁੱਤ, ਕੋਈ ਨਹੀਂ, ਧੀ ਆ ਤੇਰੀ, ਤੇਰਾ ਹੱਕ ਵੀ ਆ ਉਸ ਨੂੰ ਝਿੜਕਣਾ। ਪਰ ਮੇਰੀ ਇੱਕ ਗੱਲ ਯਾਦ ਰੱਖੀਂ, ਧੀਆਂ ਸਦੇ ਘਰੇ ਨਹੀਂ ਬੈਠੀਆਂ ਰਹਿੰਦੀਆਂ, ਇਸ ਲਈ ਇਹਨੂੰ ਜ਼ਿਆਦਾ ਨਹੀਂ ਝਿੜਕੀਦਾ। ਕੀ ਪਤਾ ਅੱਗੇ ਜਾ ਕੇ ਕਿਹੋ ਜਿਹਾ ਘਰ ਮਿਲੇ। ਸਮਝ ਲੱਗੀ ਪੁੱਤਰਾ ਮੇਰੀ ਗੱਲ? ਹਾਂਜੀ ਬਾਪੂ ਜੀ।